ਮੇਰਾ ਨਾਮ ਹਰਿੰਦਰ ਕੁਮਾਰ ਆ ਬੱਸ ਸਟੈਂਡ ਦੇ ਸਾਹਮਣੇ ਮੇਰੀ ਸ਼ਾਪ ਆ ਹੀਰੇ ਹੀਰੇ ਦੇ ਨਾਂ ਨਾਲ ਮੈਨੂੰ ਜਾਣਦੇ ਆ ਸਾਰੇ ਤੇ ਅਸੀਂ ਸ਼ਾਪ ਤੇ ਸੀਗੇ ਮੱਥਾ ਟੇਕ ਕੇ ਸ਼ਾਪ ਤੇ ਚਲੇ ਗਏ ਸੀਗੇ ਤੇ ਘਰੇ ਕੋਈ ਹੈ ਨਹੀਂ ਸੀਗਾ ਸਾਨੂੰ ਮੰਨ ਲਓ ਛੋਟੇ ਬ੍ਰਦਰ ਦੀ ਮਿਸਿਸ ਸੀ ਘਰੇ ਉਹਨਾਂ ਦਾ ਟੈਲੀਫੋਨ ਆਇਆ ਵੀ ਘਰੇ ਕੋਈ ਬੰਦਾ ਆ ਗਿਆ ਤੇ ਉਹ ਸਾਰਾ ਮਤਲਬ ਕਿ ਪੋਚ-ਪੋਚ ਕਰਕੇ ਸਾਰਾ ਕੁਝ ਖੰਡਿਆ ਕੇ ਲੋਕ ਤੋੜ ਕੇ ਅਲਮਾਰੀਆਂ ਦੇ ਵੀ ਉਹ ਸੋਨਾ ਸੱਪਾ ਸਾਰਾ ਕੁਝ ਲੈ ਗਿਆ ਤੇ ਕੈਸ਼ ਸੀਗਾ ਕੁਝ ਉਹ ਵੀ ਲੈ ਗਿਆ ਕਹਿੰਦਾ ਕਿ ਇਨਕਸਾਨ ਹੈਗਾ ਚੋਰੀ ਕਿੰਨੀ ਕਹਿਗੇ ਕੀ ਕੁਝ ਲੈ ਕੇ ਗਿਆ ਤਕਰੀਬਨ 50 60 ਤੋਲੇ ਸੋਨਾ ਹੈਗਾ ਜੀ ਤੇ 40 50 ਹਜ਼ਾਰ ਰੁਪਏ ਕੈਸ਼ ਸਰਕਰ ਆਈ ਨਹੀਂ ਸਕੋ ਚੋਰੀ ਵੀ ਘਰੇ ਛੋਟੇ ਬਰਦਰ ਦੀ ਮੈਸਜ ਸੀ ਜੀ ਉਹ ਮੱਥਾ ਟੇਕ ਕੇ ਮੂਲੇ ਕਮਰੇ ਦੇ ਵਿੱਚ ਬੈਠ ਗਏ ਬੈਠੇ ਬੈਠੇ ਉਹਨਾਂ ਦੀ ਅੱਖ ਲੱਗ ਗਈ ਸੌਂ ਗਏ ਉਹਨਾਂ ਦਾ ਛੋਟਾ ਬੇਟਾ ਸੀਗਾ ਜਿਹੜਾ ਉਹ ਮੂਰੇ ਬਾਰ ਨੂੰ ਲੋਕ ਲਾ ਕੇ ਕੁੰਡੀ ਲਾ ਕੇ نیچے ਖੇਡਣ ਉਤਰ ਗਿਆ ਕੋ ਆਪਦਾ ਗਲੀ ਚ ਖੇਡਣ ਲੱਗਿਆ ਕੋਈ ਪਿੱਛੋਂ ਆਇਆ ਇਹ ਨਹੀਂ ਪਤਾ ਇੱਕ ਜਣੇ ਸੀ ਦੁਕਾਨ ਅਣਪਛਾਤੇ ਬੰਦੇ ਸੀ ਕੋਈ ਉਹਨਾਂ ਨੇ ਲੋਕ ਖੋਲੇ ਅੰਦਰ ਪਿਛਲੇ ਕਮਰੇ ਦੇ ਵਿੱਚ ਗਏ ਆਪਦਾ ਜੋ ਵੀ ਹੈ अलमारੀਆਂ ਦੇ ਲੋਕ ਖੋਲੇ ਤੋੜ ਕੇ ਜੋ ਸਾਰਾ ਕੁਝ ਲੈ ਗਏ ਕੋਦੇ ਸਾਹਮਣੇ ਇਹ ਕੋਈ ਹਵੀ ਹਈ ਤੱਕ ਤਾਂ ਕੋਈ ਆਈ ਨਹੀਂ ਕੈਮਰੇ ਚ ਚੈੱਕ ਕਰ ਰਹੇ ਆ ਨੀਚੇ ਇਹ ਜਿਹੜਾ ਸੋਨਾ ਸੀਗਾ ਕਿਹੜਾ ਕਿਹੜਾ ਸੀਗਾ ਸੋਨਾ ਇਹ ਮੇਰੀ ਮਦਰ ਦਾ ਸੀਗਾ ਜੀ ਤੇ ਛੋੜੇ ਬ੍ਰਦਰ ਦੀ ਮੇਸੀ ਦਾ ਸੀਗਾ ਪੁਰਾਣਾ ਸੋਨਾ ਸੀਗਾ ਘਰੇ ਜੋ ਵੀ ਹੈ ਮੇਰਾ ਨਾਮ ਪੂਨਾਮ ਹੈ ਅਸੀਂ ਸਵੇਰ ਦੁਸ਼ਹਿਰੇ ਦਾ 9:30 ਵਜੇ ਮੱਥਾ ਟੇਕਿਆ ਉਸ ਤੋਂ ਬਾਅਦ ਅਸੀਂ 10 ਵਜੇ ਮੇਰੇ ਮਦਰਨ ਨੂੰ ਉੱਧਰ ਬੜੇ ਭਈਆ ਕੇ ਚਲੇ ਗਏ ਉਸ ਤੋਂ ਬਾਅਦ ਅਸੀਂ ਮੈਂ ਔਰ ਮੇਰਾ ਬੇਟਾ ਖਾਣਾ ਖਾ ਕੇ ਅਸੀਂ 11 ਵਜੇ ਅੰਦਰ ਸੌਣ ਲਈ ਚਲੇ ਗਏ 11 ਤੋਂ 12 ਦੇ ਵਿੱਚ ਮੇਰਾ ਬੇਟਾ ਫੋਨ ਦੇਖ ਰਿਹਾ ਸੀ ਉਸ ਤੋਂ ਬਾਅਦ ਮੈਂ ਸੋ ਗਈ ਸੀ ਇਹ ਮੈਨੂੰ ਕਹਿੰਦਾ ਮਮਾ ਮੈਨੂੰ ਪੈਸੇ ਦੇ ਦਿਓ ਮੈਂ ਨੇ ਕਿਹਾ ਬੇਟੇ ਤੁਸੀਂ ਅਲਮਾਰੀ ਚੋਂ ਪੈਸੇ ਲੈ ਲਓ ਇਹਨਾਂ ਨੇ ਇਹਨੇ ਪੈਸੇ ਲੈ ਲਏ ਕਹਿੰਦਾ ਮਮਾ ਮੂਝੇ 100 ਰੁਪੀਸ ਚਾਹੀਏ ਮੈਨੇ ਇਹਨੂੰ ਕਿਹਾ ਨਹੀਂ ਬੇਟੇ ਮੈਨੂੰ ਚੇਂਜ ਕਰਕੇ ਦੇ ਜੋ ਬਹਿਸਵਾ ਜੀ ਬੇਟਾ ਮੇਨ ਨਾਲ ਬਸ ਜਿੱਦ ਜੀ ਕਰਨ ਲੱਗ ਗਿਆ ਉਸ ਤੋਂ ਬਾਅਦ ਮੈਨੇ ਇਹਨੂੰ ਕਿਹਾ ਬੇਟੇ ਤੂੰ ਕੁੰਡੀ ਲਗਾ ਕੇ ਬਾਹਰੋਂ ਚਲਾ ਜਾਇ ਇੱਕ ਕੁੰਡੀ ਲਗਾ ਕੇ ਚਲਾ ਗਿਆ ਤਾਂ 12 ਵਜੇ ਤੋਂ ਉਸ ਟਾਈਮ ਉਸ ਤੋਂ ਬਾਅਦ ਫਿਰ ਮੈਂ ਜਦੋਂ 12:25 ਤੇ ਮੈਂ ਜਦੋਂ ਉੱઠી ਮੈਂ ਆਪਣੇ ਕਮਰੇ ਦੇ ਵਿੱਚੋਂ ਕੱਪੜੇ ਇਕੱਠੇ ਕਰਕੇ ਜਦੋਂ ਮੈਂ ਬਾਹਰ ਨੂੰ ਆਈ ਤਾਂ ਗਲੀ ਦਾ ਦਰਵਾਜ਼ਾ ਖੁੱਲਾ ਪਿਆ ਸੀਗਾ ਤੇ ਪਿਛਲਾ ਕਮਰਾ ਖੁੱਲਾ ਪਿਆ ਸੀ ਸਾਰੇ ਕੱਪੜੇ ਸਿੱਟੇ ਪਏ ਸੀ ਲਮਾਰੀਆਂ ਬਿਲਕੁਲ ਫਰੋਲ ਕੇ ਸਾਰਾ ਗਹਿਣਾ ਪੱਤਾ ਜੋ ਵੀ ਸੀ ਸਾਡਾ ਕੈਸ਼ ਸਾਰਾ ਕੁਛ ਬਾਹਰੋਂ ਸੈਟ ਕੇ ਬਾਹਰ ਕੱਢਿਆ ਹੋਇਆ ਸੀ ਜਿਹੜਾ ਸੀ ਦੁਸ਼ਹਿਰੇ ਦਾ ਮੱਥਾ ਟੇਕਿਆ ਸੀਗਾ ਉਹਦੇ ਵਿੱਚੋਂ ਇੱਕ ਸੇਵ ਉੱਥੇ ਗਿਰਿਆ ਪਿਆ ਸੀਗਾ ਕਿੰਨਾ ਕਨਫਸਲ ਕਿੰਨੀ ਚੋਰੀ ਹੋਈ ਹੈਗੀ ਕੀ ਕੁਝ ਹੋਇਆ ਸਰ ਸਾਡਾ 40 ਤੋਲੇ ਸੋਨਾ ਸੀਗਾ ਕੈਸ਼ ਸੀਗਾ ਤੇ 20 ਕਤੋਲੇ ਮੇਰੀ ਸੱਸ ਦਾ ਸੋਨਾ ਸੀਗਾ ਉਹਨਾਂ ਦਾ ਕੈਸ਼ ਸੀਗਾ ਕੋਈ ਫੁੜੇ ਵਗੈਰਾ ਜੀ ਸਾਹਮਣੇ ਸੱਤ ਨਹੀਂ ਜੀ ਹਜੇ ਤੱਕ ਕੁਝ ਪਤਾ ਨਹੀਂ ਚੱਲਿਆ ਸੀ ਕੋਈ ਪਤਾ ਲੱਗਾ ਵੀ ਕੀ ਹੋਈਏ ਘਟਨਾਕ੍ਰਮ ਕੋਈ ਸਰ ਨਹੀਂ ਪਤਾ ਨਹੀਂ ਆਧੇ ਘੰਟੇ ਦੇ ਵਿੱਚ ਹੀ ਕੁਝ ਹੋ ਗਿਆ ਸੀ ਆਏ ਲੋਕ ਗਲੀ ਦੇ ਆਏ ਕਹਿ ਰਹੇ ਨੇ ਕਿ ਵੀ ਗਲੀ ਚ ਇੱਕ ਭਾਈ ਫਿਰਦਾ ਸੀਗਾ ਪਿੰਕ ਕਲਰ ਦੀ ਸ਼ਰਟ ਪਾਈ ਵੀ ਸੀ ਕਾਲੀ ਪੈਂਟ ਸੀ ਤੇ ਮੂੰਹ ਤੇ ਮਾਸਕ ਬੰਨਿਆ ਹੋਇਆ ਸੀ ਜਾਂ ਤਾਂ ਉਹਨੇ ਸੁਣ ਲਿਆ ਹੋਊਗਾ ਬਸ ਬੇਟਾ ਜਦੋਂ ਗਿਆ ਦਰਵਾਜ਼ਾ ਕੁੰਡੀ ਲਾ ਕੇ ਉਹ ਉਹਨੇ ਪੈਰੀ ਪਿੱਛੋਂ ਮੈਂਨੇ ਫਿਰ ਆਪਣੇ ਘਰ ਦੇ ਨੂੰ ਫੋਨ ਕਰ ਦਿੱਤਾ ਮੰਨਤੀ ਚਾਨੂੰ ਪਛਾਣ ਹਾਂਜੀ ਮੰਨਤੀ ਚਾਨੂੰ ਪਛਾਣ ਤੁਜੀ ਬਣ ਸਾਨੂੰ ਅਸੀਂ ਇਹ ਚਾਹਨੇ ਵੀ ਸਾਨੂੰ ਸਾਡਾ ਸਾਰਾ ਕੁਝ ਮਿਲ ਜਾਵੇ ਸਾਡਾ ਸਾਰਾ ਸੋਨਾ ਮਿਲ ਜਾਵੇ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸ਼ਾਲੂ ਆ ਹਾਂਜੀ ਅਸੀਂ ਇੱਧਰ ਗੀਤਾ ਭਵਨ ਕੋਲੇ ਮੇਰੇ ਦੇਵਰ ਦੀ ਰਹਾਇਸ਼ ਹੈ ਉੱਧਰ ਮੰਮੀ ਜੀ ਉੱਧਰ ਹੀ ਰਹਿੰਦੇ ਆ ਵੱਲੋਂ ਅੱਜ ਦਿਸ਼ਾਰੇ ਵਾਲੇ ਦਿਨ ਮੱਥਾ ਟੇਕਣ ਤੋਂ ਬਾਅਦ ਉੱਧਰ ਸਾਡੇ ਵੱਲ ਚਲੇ ਗਏ ਸੀਗੇ ਛੋਟੀ ਮੇਰੀ ਦੇਵਰਾਣੀ ਘਰੇ ਸੀਗੀ ਪਰ ਜਦੋਂ 2 ਘੰਟਿਆਂ ਬਾਅਦ ਮਤਲਬ ਉੱਧਰ ਮੈਸ ਫੋਨ ਆਇਆ ਵੀ ਸਾਰਾ ਕੁਝ ਸਾਰੇ ਗੇਟ ਖੁੱਲੇ ਪਏ ਆ ਪਿਛਲੇ ਅਲਮਾਰੀਆਂ ਫਰੋਲੀਆਂ ਵੀ ਆ ਵੀ ਅਲਮਾਰੀਆਂ ਚ ਕੁਝ ਵੀ ਨਹੀਂ ਹੈਗਾ ਵੀ ਤੁਸੀਂ ਜਲਦੀ ਆ ਜਾਓ ਜਦੋਂ ਅਸੀਂ ਇੱਧਰ ਆ ਕੇ ਦੇਖਿਆ ਤਾਂ ਮਤਲਬ ਮੇਰੀ ਦੇਵਰਾਨੀ ਦਾ 40 ਟੋਲੇ ਸੋਨਾ ਮੰਮੀ ਦਾ ਮੇਰੇ ਮਦਰ ਇਨ ਲਾ ਦਾ 20 ਟੋਲੇ ਸੋਨਾ ਔਰ ਸਾਰਾ ਕੈਸ਼ ਕੁਛ ਵੀ ਨਹੀਂ ਸੀ ਗਲ ਮਾਰੀ ਜਿੰਨਾ ਨੁਕਸਾਨ ਹੋਇਆ ਕਿੰਨੀ ਚੋਰੀ ਹੋਈ ਕਿਨੇ ਰੱਖ ਚੁੱਕੇ ਸੀ ਮਤਲਬ ਅਗਰ ਆਪਾਂ ਗਹਿਨੇ ਔਰ ਕੈਸ਼ ਦੀ ਗੱਲ ਕਰੀਏ ਤਾਂ ਗਹਿਣਾ 70 80 ਲੱਖ ਦਾ ਤਾਂ ਗਹਿਣਾ ਹੀ ਸੀਗਾ ਬਾਕੀ ਕੈਸ਼ ਸੀਗਾ ਮੰੰਕੀ ਕਰਦੇ ਆ ਅਸੀਂ ਤਾਂ ਮੰਗ ਇਹੀ ਕਰਦੇ ਆ ਅਸੀਂ ਤਾਂ ਪਹਿਲੇ ਹੀ ਮਤਲਬ ਥੋੜਾ ਜਿਹਾ ਡਿਪਰੈਸ਼ਨ ਚ ਚੱਲ ਰਹੇ ਆ ਪਰ ਇਹ ਚੋਰੀ ਨੇ ਤਾਂ ਸਾਨੂੰ ਜਮਾ ਹੀ ਉਹ ਕਰਕੇ ਰੱਖਤਾ ਹੋਇਆ ਮੈਂ ਅਸੀਂ ਤਾਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਸਾਡਾ ਸਾਰਾ ਕੁਝ ਵਾਪਸ ਦਿਵਾਇਆ ਜਾਵੇ। ਉਹ ਪ੍ਰਸ਼ਾਸਨ ਪਹੁੰਚਿਆ ਕੋਈ ਸੀ? ਹਾਂਜੀ ਆਏ ਸੀਗੇ ਪੁਲਿਸ ਟੀਮ ਆਈ ਸੀਗੀ ਉਹਨਾਂ ਨੇ ਆਪਣਾ ਜੋ ਵੀ ਸੀਗਾ ਕਾਰਵਾਈ ਕੀਤੀ ਹੈ ਪਰ ਜਦੋਂ ਕੋਈ ਰਿਜ਼ਲਟ ਮਿਲੂਗਾ ਤਾਂ ਹੀ ਅਜੇ ਤਾਂ ਪਤਾ ਲੱਗਿਆ ਕੋਈ ਵਿਅਕਤੀ ਹੈ ਜਿਹੜਾ ਕੋਰ ਸੀਗਾ। ਮਤਲਬ ਛੋਟਾ ਬੱਚਾ ਕੋਈ ਕਹਿ ਰਹੇ ਅਸੀਂ ਵੀ ਗਲੀ ਚ ਆਏ ਕੋਈ ਮਾਸਕ ਪੈਨ ਕੇ ਘੁੰਮ ਰਿਆ ਸੀਗਾ ਪਰ ਮਲੇਬ ਸ਼ਿਉਰਿਟੀ ਨਹੀਂ ਹੈ ਵੀ ਉਹੀ ਪਰਸਨ ਸੀਗਾ ਕੋਈ ਹੋਰ ਸੀਗਾ ਵੀ ਕਹੇ ਜਿਆ ਕੱਪੜੇ ਲੀਡਿਓ ਦੇ ਪਾਏ ਵੀ ਸੀ ਕੀ ਕੁਝ ਸੀਗਾ ਬੱਚੇ ਦੇ ਕਹਿਣ ਦੇ ਅਕੋਰਡਿੰਗ ਉਹਦੇ ਪਿੰਕ ਕਲਰ ਦੀ ਸ਼ਰਟ ਪਾਈ ਹੋਈ ਸੀਗੀ ਬਲੈਕ ਪੈਂਟ ਪਾਈ ਹੋਈ ਸੀ ਮੂੰਹ ਤੇ ਮਾਸਕ ਸੀਗਾ ਲਿਪਟਾ ਹੋਇਆ ਪਰ ਐਕਚੁਅਲ 'ਚ ਸਾਨੂੰ ਪਤਾ ਨਹੀਂ ਐ ਵੀ ਕੌਣ ਕੀ ਨੇ ਕੀਤਾ ਸਾਰਾ ਕੁਝ ਇਹ ਥੋੜਾ ਟਾਈਮ ਪਹਿਲਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਯਾਰ 2 ਘੰਟਾ ਪਹਿਲਾਂ ਕਿ ਜੀਤਾਪਾਪਾ ਦੇ ਕੋਲੇ ਇੱਕ ਪਰਿਵਾਰ ਦੇ ਘਰੇ ਚੋਰੀ ਦੀ ਘਟਨਾ ਵਾਪਰੀ ਹੈ ਜਿਹੜੀ ਚਿੰਗੀ ਲੇਡੀ ਜਿਨ੍ਹਾਂ ਦਾ ਨਾਮ ਮੈਂ ਉਹ ਘਰੀ ਆਜਲ ਸੀਗੀ ਉਹਨਾਂ ਨੇ ਦੱਸਿਆ ਕਿ ਉਹ ਘਰੇ ਆਪਣਾ ਨੀਚੇ ਕਿਤੇ ਸੌ ਰਹੇ ਸੀ ਤੇ ਉੱਤੇ ਫਲੋਰ ਤੋਂ ਕਿਸੇ ਅਣਪਛਾਤੇ ਵਿਅਕਤੀ ਨੇ ਉਹਨਾਂ ਦੇ ਘਰੇ ਜਿਹੜਾ ਸੋਨੇ ਚੋਰੀ ਕੀਤਾ ਤੁਰੰਤ ਸੀ ਮੌਕੇ ਤੇ ਸਾਡੀਆਂ ਜਿਹੜੀਆਂ ਪੁਲਿਸ ਟੀਮਾਂ ਭੇਜ ਦਿੱਤੀਆਂ ਇਹ ਨੇ ਸਾਡਾ ਸਿਟੀ ਪੌਂਡ ਵੀ ਤੇ ਸੀਸੀਟੀਵੀ ਕੈਮਰਾ ਚੈੱਕ ਕਰ ਲਈ ਵੀ ਟੀਮ ਜਿਹੜੀ ਭੇਜ ਦਿੱਤੀ ਗਈ ਹੈ ਸੀਆਈਏ ਦੀ ਟੀਮ ਵੀ ਉੱਤੇ ਪਹੁੰਚ ਗਈ ਹੈ ਇਸ ਦੇ ਨਾਲ ਨਾਲ ਫਿੰਗਰਪ੍ਰਿੰਟ ਦੇ ਐਕਸਪਰਟ ਤੇ ਜਿਹੜਾ ਫੋਰੈਂਸਿਕ ਸਾਇੰਸ ਵਾਲੇ ਜਿਹੜੇ ਐਕਸਪਰਟ ਉਹ ਵੀ ਉੱਥੇ ਮੌਕੇ ਤੇ ਪਹੁੰਚ ਗਏ ਨੇ ਪੀਸਰ ਹੀ ਸਟਾਰਟ ਕਰ ਦੁੱਤੀ ਆ ਤੇ ਜਲਦੀ ਅਸੀਂ ਉਹਨਾਂ ਦਾ ਬਿਆਨ ਲੈ ਕੇ ਪਰਚਾ ਰਜਿਸਟਰ ਕਰ ਰਹੇ ਆ ਤੇ ਜਲਦੀ ਇਹਨੂੰ ਰਿਚ ਕਰਨਾ ਚਾਹੀਦਾ ਫੋਟੋ ਨੂੰ ਇਗਜ਼ਾਮਨ ਕਰ ਰਹੇ ਆ ਬਾਕੀ ਜੋ ਕੁਝ ਪਰਿਵਾਰ ਨੇ ਦੱਸਿਆ ਉਹਨੂੰ ਵੀ ਅਸੀਂ ਅਕਾਊਂਟ ਫੋਰ ਕਰਕੇ ਤੇ ਫਰਦਰ ਜਿਹੜਾ ਉਹਨੂੰ ਰਿਪੋਰਟ ਕਰਨਾ